ਮੇਰੇ ਕੋਲ ਪਾਣੀ ਨਾਲ ਭਰਿਆ ਇੱਕ ਕੰਟੇਨਰ ਤੇ ਇੱਕ ਖਾਲੀ ਬੀਕਰ ਹੈ। ਪਹਿਲਾਂ ਮੈਂ ਇਸ ਖਾਲੀ ਬੀਕਰ ਨੂੰ ਪਾਣੀ ਨਾਲ ਭਰੇ ਇਸ ਕੰਟੇਨਰ ਵਿੱਚ ਉਲਟਾ ਕਰਕੇ ਰੱਖਦਾ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਅੰਦਾਜ਼ਾ ਲਗਾਓ ਕਿ ਜੇ ਮੈਂ ਇਸ ਬੀਕਰ ਨੂੰ ਥੋੜ੍ਹਾ ਟੇਢਾ ਕਰਾਂ ਤਾਂ ਕੀ ਹੋਵੇਗਾ। ਲਗਭਗ 5 ਸਕਿੰਟ ਦਾ ਸਮਾਂ ਲਓ ਤੇ ਇਸ ਬਾਰੇ ਸੋਚੋ। ਠੀਕ ਹੈ, ਤਾਂ ਚਲੋ ਦੇਖਦੇ ਹਾਂ। ਅਰੇ ਵਾਹ, ਇੱਥੇ ਸਾਨੂੰ ਕੁਝ ਬੁਲਬੁਲੇ ਦਿਖਾਈ ਦੇ ਰਹੇ ਨੇ। ਆਓ ਇਸ ਨੂੰ ਇੱਕ ਵਾਰੀ ਫਿਰ ਤੋਂ ਦੇਖਦੇ ਹਾਂ। ਤਾਂ ਇੱਥੇ ਸਾਨੂੰ ਕੁਝ ਬੁਲਬੁਲੇ ਦਿਖਾਈ ਦੇ ਰਹੇ ਨੇ। ਆਓ ਹੁਣ ਇਸ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਵੇਖੀਏ। ਤਾਂ ਅਸੀਂ ਹੁਣ ਦੇਖਿਆ ਕਿ ਜਦੋਂ ਅਸੀਂ ਬੀਕਰ ਨੂੰ ਟੇਢਾ ਕਰਦੇ ਹਾਂ ਤਾਂ ਕੁਝ ਬੁਲਬੁਲੇ ਬਣਦੇ ਨੇ। ਪਰ ਮੈਂ ਇਹ ਚਾਹੁੰਦਾ ਹਾਂ ਕਿ ਤੁਸੀਂ ਹੁਣ ਇਸ ਬਾਰੇ ਸੋਚੋ ਕਿ ਸ਼ੁਰੂਆਤ ਵਿੱਚ ਬੀਕਰ ਦੇ ਅੰਦਰ ਪਾਣੀ ਦਾ ਕੀ ਪੱਧਰ ਸੀ। ਤਾਂ ਸ਼ੁਰੂਆਤ ਵਿੱਚ ਬੀਕਰ ਦੇ ਅੰਦਰ ਇਹ ਪਾਣੀ ਦਾ ਪੱਧਰ ਹੈ ਤੇ ਹੁਣ ਮੈਂ ਬੀਕਰ ਨੂੰ ਇਸ ਵਾਰ ਥੋੜ੍ਹਾ ਜ਼ਿਆਦਾ ਟੇਢਾ ਕਰਾਂਗਾ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਅੰਦਾਜ਼ਾ ਲਗਾਓ ਕਿ ਬੀਕਰ ਵਿੱਚ ਜੋ ਪਾਣੀ ਦਾ ਪੱਧਰ ਪਹਿਲਾਂ ਸੀ ਉਸ ਵਿੱਚ ਕੋਈ ਪਰਿਵਰਤਨ ਹੋ ਸਕਦਾ ਹੈ ਜਾਂ ਨਹੀਂ। ਕੀ ਪਾਣੀ ਦਾ ਪੱਧਰ ਪਹਿਲਾਂ ਵਰਗਾ ਹੀ ਰਹੇਗਾ ਜਾਂ ਵਧੇਗਾ ਜਾਂ ਘਟ ਜਾਏਗਾ? ਫਿਰ ਤੋਂ 5 ਸਕਿੰਟ ਦਾ ਸਮਾਂ ਲਓ ਅਤੇ ਇਸ ਬਾਰੇ ਸੋਚੋ ਕਿ ਜੇ ਮੈਂ ਬੀਕਰ ਨੂੰ ਦੁਬਾਰਾ ਟੇਢਾ ਕਰਾਂਗਾ ਤਾਂ ਪਾਣੀ ਦੇ ਪੱਧਰ ਵਿੱਚ ਕੀ ਪਰਿਵਰਤਨ ਹੋਵੇਗਾ। ਠੀਕ ਹੈ, ਤਾਂ ਚਲੋ ਦੇਖਦੇ ਹਾਂ। ਤਾਂ ਅਸੀਂ ਪਾਣੀ ਦੇ ਪੱਧਰ ਨੂੰ ਵਧਦਾ ਹੋਇਆ ਦੇਖ ਸਕਦੇ ਹਾਂ। ਇਹ ਪਾਣੀ ਦਾ ਨਵਾਂ ਪੱਧਰ ਹੈ, ਪਰ ਇਹ ਹੋਇਆ ਕਿਵੇਂ? ਪਹਿਲਾ ਸਵਾਲ ਇਹ ਹੈ ਕਿ ਇੱਥੇ ਬੁਲਬੁਲੇ ਕਿਉਂ ਬਣੇ ਤੇ ਦੂਜਾ ਇਹ ਹੈ ਕਿ ਜਦੋਂ ਵੀ ਅਸੀਂ ਬੀਕਰ ਨੂੰ ਟੇਢਾ ਕਰਦੇ ਹਾਂ ਤਾਂ ਬੀਕਰ ਦੇ ਅੰਦਰ ਪਾਣੀ ਦਾ ਪੱਧਰ ਹੌਲੀ-ਹੌਲੀ ਕਿਉਂ ਵਧਣ ਲੱਗਦਾ ਹੈ? ਇਸ ਦੇ ਬਾਰੇ ਸੋਚੋ।